ਸਤਿ ਸ਼੍ਰੀ ਅਕਾਲ। ਸਿਆਸੀ ਤੌਰ ਦੇ ਉੱਤੇ ਪਾਰਟੀਆਂ ਚੰਦੇ ਨੂੰ ਲੈ ਕੇ ਲਗਾਤਾਰ ਹੀ ਭੁੱਖੀਆਂ ਰਹਿੰਦੀਆਂ ਨੇ। ਸਭ ਤੋਂ ਜ਼ਿਆਦਾ ਹੁੰਦਾ ਪਾਰਟੀਆਂ ਨੂੰ ਕਿ ਚੰਦਾ ਮਿਲੀ ਜਾਵੇ, ਆਖਰ ਪਾਰਟੀ ਦਾ ਸਟਰਕਚਰ, ਖਰਚਾ ਚੱਲਦਾ ਰਹੇ। ਲੀਡਰ ਵੀ ਆਪਦੇ ਤੌਰ ਤੇ ਯੋਗਦਾਨ ਪਾਉਂਦੇ ਹੋਣੇ ਆ, ਪਰ ਅ, ਕਿਉਂਕਿ ਪ- ਵੈਸੇ ਤਾਂ ਕਿਹਾ ਜਾਂਦਾ, ਪਰ ਪਾਉਂਦੇ ਹੋਣੇ, ਮੈਂ ਇਸ ਕਰਕੇ ਕਿਹਾ ਕਿ ਅ, ਆਖਰ ਲੀਡਰਾਂ ਦੀ ਜੇਬ ਚੋਂ ਪੈਸਾ ਕੌਣ ਕਢਾਵੇ। ਏਡੀਆਰ ਦੀ ਰਿਪੋਰਟ ਆਈ ਹੈ, ਜਿਹਦੇ 'ਚ ਤਮਾਮ ਅੰਕੜੇ ਨੇ। ਇਹਦੇ 'ਚ ਜਿੱਥੇ ਬੀਜੇਪੀ ਨੂੰ ਸਭ ਤੋਂ ਵੱਧ ਚੰਦਾ ਮਿਲਿਆ, ਕਾਂਗਰਸ ਦੂਜੇ ਨੰਬਰ ਤੇ ਹੈ, ਤੀਜੇ ਨੰਬਰ ਤੇ ਆਮ ਆਦਮੀ ਪਾਰਟੀ ਹੈ, ਜਿਹੜੀ ਬਹੁਤ ਘੱਟ ਸਮੇਂ ਦੇ ਵਿੱਚ ਹੀ ਜੇ ਕਿਹਾ ਜਾਵੇ ਸੱਤਾ ਦੇ ਵਿੱਚ ਆਈ ਹੈ ਤੇ ਇੱਕ ਆਪਦਾ ਚੰਗਾ ਮੁਕਾਮ ਹਾਸਲ ਕਰਿਆ, ਪਰ ਚੰਦੇ ਦੇ ਵਿੱਚ ਵੀ ਉਹਨਾਂ ਨੇ ਚੰਗਾ ਮੁਚਾ- ਮੁਕਾਮ ਹਾਸਲ ਕਰਿਆ। ਬੀਐਸਪੀ ਫਿਸੜੀ ਹੈਗੀ। ਇਹਦੇ ਰਿਪੋਰਟਾਂ ਅ, ਜਿਹੜੀ ਰਿਪੋਰਟਸ ਅਲੱਗ-ਅਲੱਗ ਮੀਡੀਆ ਹਾਊਸਿਸ ਦੇ ਨੇ, ਨਿਊਜ਼ ਟੈਕ ਦੀ ਮੈਂ ਪੜ੍ਹ ਰਿਹਾ, ਜਿਹਦੇ ਵਿੱਚ ਉਹ ਦੱਸਦੇ ਨੇ ਕਿ ਭਾਰਤੀ ਜਨਤਾ ਪਾਰਟੀ ਨੇ ਅ, ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਬਾਈ ਸੌ ਤਰਤਾਲੀ ਕਰੋੜ ਰੁਪਏ ਤੋਂ ਜ਼ਿਆਦਾ ਚੰਦਾ ਜਿਹੜਾ ਉਹ ਮਿਲਿਆਗਾ। ਏਡੀਆਰ ਦੀ ਰਿਪੋਰਟ ਦੇ ਵਿੱਚ ਇਹ ਵੀ ਹੈ ਕਿ ਏਡੀਆਰ ਯਾਨੀ ਕਿ association for democratic reforms the report ਆ ਇਹ, ਉਹਦੇ ਵਿੱਚ ਇਹ ਵੀ ਹੈ ਵੀ ਵਿੱਤੀ ਸਾਲ ਦੋ ਹਜ਼ਾਰ ਤੇਈ ਤੇਈ ਚੌਵੀ ਦੇ ਵਿੱਚ ਅ, ਜਿਹੜੀ ਨੈਸ਼ਨਲ ਪਾਰਟੀਆਂ ਨੇ, ਉਹਨਾਂ ਨੂੰ ਕੁੱਲ ਬਾਰਾਂ ਹਜ਼ਾਰ ਪੰਜ ਸੌ ਸੰਤਾਲੀ ਚੰਦਾ ਦੇ ਜ਼ਰੀਏ ਅ, ਚੰਦੋਂ ਦੇ ਅ, ਜ਼ਰੀਏ ਪੱਚੀ ਸੌ ਚੁਤਾਲੀ ਪੁਆਇੰਟ ਅਠਾਈ ਕਰੋੜ ਰੁਪਏ ਮਿਲੇ ਨੇਗੇ। ਜੇਕਰ ਪਿਛਲੇ ਸਾਲ ਦੀ ਤੁਲਨਾ ਕੀਤੀ ਜਾਵੇ ਤਾਂ ਕਹਿੰਦੇ ਇਸ ਵਾਰ ਦਾ ਚੰਦਾ ਇੱਕ ਸੌ ਨੜਿਨਵੇਂ ਪਰਸੈਂਟ ਬੜ੍ਹੋਤਰੀ ਦੇ ਨਾਲ ਅੱਗੇ ਆਇਆ। ਹਾਲਾਂਕਿ ਬੀਜੇਪੀ ਦੀ ਝੋਲੀ ਦੇ ਵਿੱਚ ਕੁੱਲ ਚੰਦੇ ਦਾ ਅਠਾਸੀ ਪਰਸੈਂਟ ਹਿੱਸਾ ਆਇਆ, ਯਾਨੀ ਬਾਈ ਸੌ ਤਰਤਾਲੀ ਕਰੋੜ ਰੁਪਏ ਆਏ ਨੇ। ਇਦੋਂ ਜ਼ਿਆਦਾ ਬੀਜੇਪੀ ਤੋਂ ਸਭ ਤੋਂ ਜ਼ਿਆਦਾ ਚੰਦਾ ਪਾਉਣ ਵਾਲੀ ਪਾਰਟੀ ਬਣ ਗਈ ਹੈ। ਤੇ ਤੁਹਾਨੂੰ ਦੱਸ ਦਈਏ ਕਿ ਫਾਈਨੈਂਸ਼ੀਅਲ ਈਅਰ ਬੀਜੇਪੀ ਦੀ ਬੀਜੇਪੀ ਨੂੰ ਸੱਤ ਸੌ ਉੱਨੀ ਪੁਆਇੰਟ ਅੱਠ ਸੌ ਅਠਵੰਜਾ ਕਰੋੜ ਰੁਪਏ ਦਾ ਚੰਦਾ ਮਿਲਿਆ ਸੀਗਾ, ਲੇਕਿਨ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਇਹ ਗਿਣਤੀ ਬਾਈ ਸੌ ਤਰਤਾਲੀ ਅ, ਅ, ਕਰੋੜ ਤੱਕ ਪਹੁੰਚ ਗਈ। ਬੀਜੇਪੀ ਪਿਛਲੇ ਸਾਲ ਦੀ ਤੁਲਨਾ ਦੇ ਇਸ ਵਾਰ ਦੀ ਤੁਲਨਾ ਦੇ ਵਿੱਚ ਦੋ ਸੌ ਗਿਆਰਾਂ ਪੁਆਇੰਟ ਬਹੱਤਰ ਪਰਸੈਂਟ ਦੀ ਜਿਹੜੀ ਬੜ੍ਹੋਤਰੀ ਹੋਈ ਹੈ। ਏਡੀਆਰ ਰਿਪੋਰਟ ਦੇ ਮੁਤਾਬਕ ਕਾਂਗਰਸ ਪਾਰਟੀ ਚੰਦਾ ਪਾਉਣ ਵਾਲੀ ਲਿਸਟ ਦੇ ਵਿੱਚ ਦੂਜੇ ਨੰਬਰ ਤੇ ਹੈ। ਕਾਂਗਰਸ ਨੂੰ ਵਿੱਤੀ ਸਾਲ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਦੋ ਸੌ ਇਕਿਆਸੀ ਪੁਆਇੰਟ ਅੜਤਾਲੀ ਕਰੋੜ ਰੁਪਇਆ ਮਿਲਿਆ, ਜਦੋਂ ਕਿ ਬਾਈ ਤੇਈ ਦੇ ਵਿੱਚ ਪਾਰਟੀ ਨੂੰ ਉਨਾਸੀ ਪੁਆਇੰਟ ਨੌ ਸੌ ਚੌਵੀ ਕਰੋੜ ਹੀ ਚੰਦਾ ਮਿਲਿਆ ਸੀਗਾ। ਯਾਨੀ ਪਹਿਲਾਂ ਦੀ ਤੁਲਨਾ ਦੇ ਨਾਲ ਕਾਂਗਰਸ ਪਾਰਟੀ ਨੂੰ ਚੰਦੇ ਦੇ ਵਿੱਚ ਦੋ ਸੌ ਬਵੰਜਾ ਪੁਆਇੰਟ ਅਠਾਰਾਂ ਪਰਸੈਂਟ ਦੀ ਬੜ੍ਹੋਤਰੀ ਆ ਉਹ ਹੋਈ ਹੈਗੀ। ਏਡੀਆਰ ਦੀ ਰਿਪੋਰਟ ਦੇ ਮੁਤਾਬਕ ਤੀਜੇ ਨੰਬਰ ਤੇ ਆਮ ਆਦਮੀ ਪਾਰਟੀ ਹੈ। ਤੇਈ ਚੌਵੀ ਦੇ ਵਿੱਚ ਗਿਆਰਾਂ ਪੁਆਇੰਟ ਬਾਹਠ ਕਰੋੜ ਰੁਪਈਆ ਚੰਦਾ ਮਿਲਿਆ ਸੀ। ਇਸ ਤੋਂ ਬਾਅਦ ਭਾਰਤੀ ਕਮਿਊਨਿਸਟ ਪਾਰਟੀ ਹੈ, ਜਿਹਨੂੰ ਅ, ਸੱਤ ਪੁਆਇੰਟ ਛੇ ਸੌ ਇਕਤਾਲੀ ਕਰੋੜ ਰੁਪਏ ਮਿਲੇ ਨੇ। ਨੈਸ਼ਨਲ ਪੀਪਲਜ਼ ਪਾਰਟੀ ਹੈ, ਉਹਨੂੰ ਜ਼ੀਰੋ ਪੁਆਇੰਟ ਇੱਕ ਸੌ ਅੜਤਾਲੀ ਅ, ਅ, ਦਾ ਚੰਦਾ ਮਿਲਿਆ। ਉੱਥੇ ਬਹੁਜਨ ਸਮਾਜ ਪਾਰਟੀ ਨੂੰ ਵੀਹ ਹਜ਼ਾਰ ਰੁਪਏ ਤੇ ਜ਼ਿਆਦਾ ਦੇ ਚੰਦੇ ਦੀ ਜਾਣਕਾਰੀ ਨਹੀਂ ਦਿੱਤੀ ਹੈਗੀ ਉਹਨਾਂ ਨੇ, ਯਾਨੀ ਕਿ ਉਹਨਾਂ ਨੇ ਦਿਖਾਇਆ ਵੀ ਸਾਨੂੰ ਭਾਈ ਇਹ ਤੋਂ ਵੱਧ ਚੰਦਾ ਨਹੀਂ ਮਿਲਿਆ। ਹੁਣ ਗੱਲ ਇਹ ਹੈ ਵੀ ਚੰਦਾ ਹੁੰਦਾ ਤਾਂ ਇਹ ਹੈ ਵੀ ਆਮ ਤੌਰ ਤੇ ਜਦੋਂ ਆਮ ਲੋਕਾਂ ਦੇ ਮਸਲੇ ਚੱਲਦੇ ਨੇ ਤਾਂ ਸਿਆਸੀ ਦਲ ਚੰਦੇ ਦੇ ਨਾਲ ਆਪਦੀ ਆਰਥਿਕਤਾ ਦੇ ਤੌਰ ਦੇ ਉੱਤੇ ਜਿਹੜੀਆਂ ਟੈਂਟ ਲਾਉਣਾ, ਹੋਰ ਪ੍ਰਬੰਧ ਨੇ ਜਿਹੜੇ ਪਾਰਟੀ ਦੇ, ਅ, ਅ, ਤੇਲ ਪਾਣੀ ਦਾ ਖਰਚਾ, ਇਹ ਤਮਾਮ ਚੀਜ਼ਾਂ ਚਲਾਉਂਦੇ ਨੇ। ਪਰ ਸਿਆਸੀ ਦਲ ਮੈਨੂੰ ਨਹੀਂ ਲੱਗਦਾ ਵੀ ਕਿਤੇ ਇਹ ਚੰਦਿਆਂ ਦੇ ਸਿਰ ਤੇ ਬੈਠੇ ਨੇ। ਸਿਆਸੀ ਦਲਾਂ ਨੂੰ ਹੋਰ ਬਹੁਤ ਤਰ੍ਹਾਂ ਦੇ ਖਰਚੇ ਆਉਂਦੇ ਵੀ ਨੇ ਤੇ ਲਾਉਣੇ ਵੀ ਪੈਂਦੇ ਨੇ। ਪਰ ਇਹ ਗੱਲ ਕਹਿ ਸਕਦੇ ਹਾਂ ਵੀ ਆਮ ਆਦਮੀ ਪਾਰਟੀ ਜਿਸ ਤਰ੍ਹਾਂ ਦੇ ਨਾਲ ਅ, ਅ, ਜੇ ਕਹੀਏ ਇੱਕ ਲੇਟੈਸਟ ਪਾਰਟੀ ਹੈ, ਕੋਈ ਬਹੁਤਾ ਪੁਰਾਣੀ ਨਹੀਂ ਹੈਗੀ, ਉਹਦੇ ਹਿਸਾਬ ਦੇ ਨਾਲ ਚੰਗੀ ਤਰੱਕੀ ਕਰੀ ਹੈ। ਕਾਂਗਰਸ ਦਾ ਪਿਛਲੀ ਵਾਰ ਦੇ ਨਾਲੋਂ ਹਾਲਾਤ ਬਦਲੇ ਨੇ, ਸੀਟਾਂ ਵੀ ਵਧੀਆਂ ਨੇ, ਤਾਂ ਲਾਜ਼ਮੀ ਜਿਹੀ ਗੱਲ ਹੈ ਕਿਤੇ ਨਾ ਕਿਤੇ ਲੋਕਾਂ ਦੇ ਜੇ ਕਹੀਏ ਕੰਪਨੀਆਂ ਨੇ ਚੰਦਾ ਵੀ ਵਧਾਇਆ। ਹੁੰਦਾ ਕੀ ਹੈ ਕਿ ਜ਼ਿਆਦਾਤਰ ਕੰਪਨੀਆਂ ਵੀ ਸੋਚਦੀਆਂ ਨੇ, ਆਮ ਤੌਰ ਤੇ ਸ਼ਾਇਦ ਤੁਸੀਂ ਸੋਚਿਆ ਨਹੀਂ ਹੋਣਾ।
ਜਿੰਨੀ ਕੁ ਗੱਲ ਮੈਂ ਆਪਦੇ ਸਿਆਸੀ ਤੌਰ ਤੇ ਦੇਖੀ ਹੈਗੀ ਲੋਕਾਂ ਦੇ ਨਾਲ ਗੱਲਬਾਤ ਕਰਕੇ, ਤਾਂ ਉਹ ਇਹ ਵੀ ਦੱਸਦੇ ਨੇ ਵੀ ਜਿਹੜਾ ਹਾਰਿਆ ਹੋਇਆ ਕੈਂਡੀਡੇਟ ਹੁੰਦਾ, ਪੈਸੇ ਉਹਨੂੰ ਵੀ ਮਿਲਦੇ ਨੇ, ਕਿਉਂਕਿ ਇੱਕ ਜਿਹੜਾ ਇੰਡਸਟਰੀਲਿਸਟ ਹੈ ਜਾਂ ਇੱਕ ਕੋਈ ਵੱਡਾ ਵਪਾਰੀ ਹੈ, ਉਹ ਇਹ ਗੱਲ ਸੋਚਦਾ ਵੀ ਆਹ ਜਿੱਤਣ ਵਾਲਾ, ਇਹਦੇ ਨੂੰ ਜ਼ਿਆਦਾ ਦੇ ਦਿਓ, ਜਿਹੜੇ ਹਾਰਨ ਵਾਲੇ ਲੱਗਦੇ ਨੇ ਉਹਨਾਂ ਨੂੰ ਘੱਟ ਘੱਟ ਦੇ ਦਿਓ, ਤਾਂ ਕਿ ਕੱਲ੍ਹ ਨੂੰ ਵਿਰੋਧ ਹੈ ਜਿਹੜਾ, ਕਿਉਂਕਿ ਜੇ ਸੱਤਾ 'ਚ ਜਿੱਤੇ ਹੋਏ ਤੋਂ ਕੰਮ ਕਰਾਉਣਾ ਹੈ ਤਾਂ ਜਿਹੜੇ ਵਿਰੋਧੀ ਨੇਗੇ ਆਖਰ ਉਹ ਕੱਲ੍ਹ ਨੂੰ ਸਾਡੇ ਖਿਲਾਫ ਧਰਨਿਆਂ ਤੇ ਨਾ ਬੈਠਣ, ਸਾਡੇ ਖਿਲਾਫ ਆਵਾਜ਼ ਬੁਲੰਦ ਨਾ ਕਰਨ, ਸਾਥ ਉਹਨਾਂ ਦਾ ਵੀ ਚਾਹੀਦਾ। ਵਪਾਰੀ ਸਾਰੇ ਪਾਸੇ ਗੋਟੀਆਂ ਚੱਲਦਾ। ਹੁਣ ਗੱਲ ਤਾਂ ਇਹ ਹੈ ਵੀ ਆਮ ਜਿਹੜਾ ਵੋਟਰ ਹੈ ਉਹ ਕਿੱਧਰ ਨੂੰ ਗੋਟੀ ਚੱਲੇ। ਜਿੱਧਰ ਨੂੰ ਗੋਟੀ ਚੱਲ ਜਾਂਦਾ, ਪੰਜ ਸਾਲ ਫਿਰ ਉਹਨੂੰ ਚਾਹੇ ਹੱਸ ਕੇ, ਚਾਹੇ ਰੋ ਕੇ, ਚਾਹੇ ਮਜਬੂਰੀ 'ਚ, ਚਾਹੇ ਸੰਤੁਸ਼ਟੀ ਦੇ ਨਾਲ, ਕੰਮ ਫਿਰ ਉਹਦੇ ਨਾਲ ਹੀ ਚਲਾਉਣਾ ਪੈਂਦਾ।